ਬੈਠੇ ਜੇ?
ਆ ਬੈਠੀ ਆਂ।
ਮੈਂ ਵੀ ਆਉਣ ਡਿਆ ਸੀ ਦਿਲਬਾਗ ਦਾ ਫੋਨ।
ਹੁਣ?
ਹਾਂਜੀ। ਮੈਂ ਵੀ ਉਹ ਗੱਲ ਕਰਨ ਡਈ ਜਿਹੜੀ ਤੁਸੀਂ ਕਹਿਣ ਡਏ ਵੀ ਚੱਲ ਉੱਥੋਂ ਵੇਚ ਕੇ ਤੇ ਹੋਰ ਕਿਤੇ ਲੈ ਲਈਏ।
ਕੀ ਆਂਦਾ? ਹੂੰ।
ਤੇ ਉਹ ਕਹਿਣ ਡਏ ਵੀ ਚੱਲ ਕੋਈ ਨਹੀਂ, ਮੈਂ ਆ ਜਾਣਾ ਵਾ ਤੇ ਫਿਰ ਆ ਕੇ ਤੇ ਵੇਖ ਲਾਂਗੇ।
ਆਹੋ, ਉਹਨੂੰ ਪੁੱਛ ਕੇ ਤੇ ਫੇਰ ਇਹੋ ਜਿਹਾ ਕੰਮ ਕਰਨਾ ਵਾ, ਉਹਨੂੰ ਬੇਰਾਇ ਥੋੜਾ ਕਰ ਲੈਣਾ ਵਾ ਵੀ ਉਹ ਤੋਂ ਪੁੱਛਣ ਤੋਂ ਬਗੈਰ।
ਨਹੀਂ ਮੰਮੀ, ਉਹਨਾਂ ਦੀ ਸਲਾਹ ਨਾਲ ਹੀ ਚੱਲਣਾ ਵਾ।
ਉਹਦੀ ਸਲਾਹ ਨਾਲ ਹੀ ਸਾਰੇ ਕੰਮ ਹੋਣੇ ਆ।
ਜਿੱਦਾਂ ਉਹ ਕਹਿਣਗੇ ਉਦਾਂ ਹੀ ਕਰਨਾ ਪੈਣਾ। ਮੈਂ ਤੇ ਕਿਹਾ ਸੀ, ਮੈਂ ਕਿਹਾ ਜੇ ਨਹੀਂ ਆ ਤੇ ਫਿਰ ਤੁਸੀਂ ਮੈਨੂੰ ਨਾਲ ਹੀ ਲੈ ਜਿਓ।
ਹੂੰ ਹੂੰ।
ਤੇ ਚੱਲ ਫੇਰ ਕੀ ਕਰਨ ਨੂੰ ਵੇਚਣਾ ਵਾ ਜੇ ਲੈ ਜਾਣਗੇ ਤੇ।
ਨਹੀਂ ਚੱਲ ਹਾਂ ਤੇ ਤੂੰ ਛੱਡ ਦਲਜਿੰਦਰ, ਹਾਂ ਤੇ ਤੂੰ ਛੱਡ ਗੱਲ। Lovely ਤੇ ਰੁਪਿੰਦਰ ਆਏ ਸੀ ਮੇਰੇ ਵੱਲ। ਸੂਟ ਜਿਹੜਾ ਸੀ ਉਹ ਰੁਪਿੰਦਰ ਨੇ ਖਰੇ ਆਪ ਵਟਾ ਲਿਆ ਉਹਦੇ ਨਾਲ, ਸੰਦੀਪ ਨਾਲ, ਤੇ ਉਹ ਲਵਲੀ ਨੂੰ ਦੱਸਿਆ ਨਹੀਂ ਕਿਤੇ ਉਹਨੇ, ਤੇ ਲਵਲੀ ਮੇਰੇ ਨਾਲ ਖਿਜਣ ਡਿਆ ਸੀ, ਆਣ ਕੇ ਸੂਟ ਚੁੱਕ ਕੇ ਲੈ ਆਇਆ ਇੱਥੇ ਵੀ ਆਹ ਮੰਮੀ ਸੂਟ ਲਿਆ ਕੇ ਦਿੱਤਾ ਵਾ ਉਹਨੂੰ।
ਕੀ ਮਤਲਬ ਮੰਮੀ ਸੂਟ ਵਟਾ ਲਿਆ ਵਾ? ਸੂਟ ਸੰਦੀਪ ਨੇ ਤੇ ਆਪਣਾ ਆਪਣੀ ਪਸੰਦ ਦਾ ਲਿਆ ਸੀ ਤੇ ਮੈਂ ਵੀ ਚਲੋ ਆਪਣੀ ਪਸੰਦ ਦਾ ਲਿਆ, ਤੇ ਜਿਹੜਾ ਰੁਪਿੰਦਰ ਦਾ ਸੂਟ ਸੀ ਨਾ, ਉਹ ਤੇ ਮੈਂ ਆਪਣੀ ਮਰਜ਼ੀ ਦਾ ਲਿਆ ਸੀ, ਉਹ ਤੇ ਸੂਟ ਬਹੁਤ ਸੋਹਣਾ ਸੀ, ਤੇ ਆਹ ਕਾਹਦਾ ਰੌਲਾ ਪੈ ਗਿਆ ਹੁਣ ਸੂਟ ਦਾ?
ਜਿਹੜਾ ਸੰਦੀਪ ਵਾਲਾ ਸੂਟ ਸੀ ਨਾ, ਉਹ ਕਿਤੇ ਪਸੰਦ ਆ ਗਿਆ ਇਹਨੂੰ ਸ਼ਦੈਣ ਨੂੰ, ਤੇ ਇਹਨੇ ਉਹਨਾਂ ਵਟਾ ਲਿਆ ਵਾ, ਤੇ ਇਹਨੂੰ ਲਵਲੀ ਨੂੰ ਕਦੇ ਦੱਸਿਆ ਨਹੀਂ ਉਹਨੇ।
ਤੇ ਚੱਲ ਕੋਈ ਨਹੀਂ ਮੰਮੀ, ਜੇ ਵਟਾ ਲਿਆ ਸੀ ਤੇ ਸੰਦੀਪ ਦਾ ਸੂਟ ਮਾੜਾ ਤਾਂ ਨਹੀਂ ਸੀ, ਉਹ ਵੀ ਬਹੁਤ ਸੋਹਣਾ ਸੀ ਸੂਟ, ਤੇ ਇਹਦੇ ਵਿੱਚ ਰੌਲਾ ਪਾਉਣ ਵਾਲੀ ਕਿਹੜੀ ਗੱਲ ਵਾ ਭਲਾ?
ਤੜਫਣ ਡਿਆ ਸੀ ਬਾਹਰ ਆਣ ਕੇ, ਕਹਿੰਦਾ ਆਹ ਕੋਈ ਸੂਟ ਲਿਆ ਕੇ ਦਿੱਤਾ ਵਾ ਇਹਨੂੰ ਇਹ।
ਨਹੀਂ ਮੰਮੀ, ਸੂਟ ਤੇ ਉਹ ਵੀ ਬਹੁਤ ਸੋਹਣਾ ਸੀਗਾ, ਉਹ ਕਿਹੜਾ ਸਸਤਾ ਆਇਆ ਸੀਗਾ, ਉਹਦੇ ਵਿੱਚ ਤੇ ਤੜਫਣ ਵਾਲੀ ਕੋਈ ਗੱਲ ਹੀ ਹੈ ਨਹੀਂ ਸੀ।
ਸੂਟ ਨਾ ਉਹ ਚੰਗਾ ਵੀ ਨਹੀਂ ਲੱਗਣ ਡਿਆ, ਮੈਂ ਵੀ ਫੜ ਕੇ ਵੇਖਿਆ ਤੇ ਮੈਂ ਖਰਵਾ ਖਰਵਾ ਜਿਹਾ ਲੱਗਣ ਡਿਆ ਸੀ ਕੱਪੜਾ। ਲਵਲੀ ਨੂੰ ਮੈਂ ਕੀ ਆਂਦੀ ਹੁਣ।
ਖਰਵਰਾ ਲੱਗਣ ਡਿਆ ਸੀ?
ਆਹੋ।
ਨਹੀਂ ਮੰਮੀ, ਜਿਹੜਾ ਸੰਦੀਪ ਵਾਲਾ ਸੂਟ ਸੀ ਉਹ ਵੀ ਕੋਟਨ ਦਾ ਸੀ, ਉਹ ਵੀ ਬਹੁਤ ਸੋਹਣਾ ਸੂਟ ਸੀ।
ਸੂਟ ਤੇ ਖੋਲ ਕੇ ਮੈਂ ਵੀ ਨਹੀਂ ਚੱਜ ਨਾਲ ਵੇਖਿਆ ਵੀ ਕਿੱਦਾਂ ਦਾ ਹੈਗਾ ਕੱਪੜਾ ਤੇ ਕਿੱਦਾਂ ਨਹੀਂ, ਰੰਗ ਹੀ ਵੇਖ ਛੜਿਆ ਉੱਤੋਂ ਉਹਦਾ ਮੈਂ। ਤੇ ਤੁਸੀਂ ਵੀ ਚੁੱਕ ਕੇ ਉੱਥੋਂ ਲੈ ਆਈ ਆ ਲਿਫਾਫਿਆਂ 'ਚ ਪਵਾ ਕੇ, ਤੇ ਜੇ ਤੁਸੀਂ ਉੱਥੇ ਚੱਜ ਨਾਲ ਵੇਖ ਲੈਂਦੇ ਖੋਲ ਕੇ, ਦੁਕਾਨਾਂ ਵਾਲੇ ਤਾਂ ਅੱਗੇ ਠੱਗੀ ਮਾਰਦੇ ਬਥੇਰੀ। ਦੋਵੇਂ ਇੱਕੋ ਜਿਹੀਆਂ ਗਈਆਂ ਸੀ ਤੁਸੀਂ।
ਮੰਮੀ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ, ਅਸੀਂ ਨਿਆਣੀਆਂ ਸੀ ਜਿਹੜੀਆਂ ਗਈਆਂ ਸੀ, ਅਸੀਂ ਕਿਹੜੇ ਪਹਿਲੀ ਵਾਰੀ ਸੂਟ ਖਰੀਦੇ ਵੀ ਸਾਨੂੰ ਖਰੀਦਣ ਦਾ ਪਤਾ ਨਹੀਂ ਹੈਗਾ। ਅਸੀਂ ਤੇ ਉੱਥੇ ਚੰਗੀ ਤਰ੍ਹਾਂ ਵੇਖ ਕੇ ਖਿਲਾਰ ਕੇ ਤੇ ਚਲੋ ਜਦੋਂ ਉਹਨੇ ਪੈਕ ਕਰਕੇ ਦਿੱਤੇ ਉਦੋਂ ਵੀ ਅਸੀਂ ਵੇਖੇ ਆ, ਤੇ ਇਹਦੇ ਵਿੱਚ ਠੱਗੀ ਮਾਰਨ ਵਾਲੀ ਕਿਹੜੀ ਗੱਲ ਵਾ ਭਲਾ?
ਚੱਲ ਜੋ ਹੋ ਗਿਆ ਹੁਣ ਹੋ ਗਿਆ ਵਾ, ਤੇ ਹੁਣ ਗਾੜੀ ਵਾਸਤੇ ਤੁਹਾਨੂੰ ਇਹ ਮੱਤ ਈ ਓ ਵੀ ਜਦੋਂ ਜਾਣਾ ਨਾ ਲੈਣ, ਉਹਨੂੰ ਨਾਲ ਲੈ ਜਾਇਆ ਕਰੋ, ਤੇ ਜੇ ਚ- ਭਾਵੇਂ ਉਹ ਲੈ ਆਏ ਚੰਗਾ ਤੇ ਭਾਵੇਂ ਲੈ ਆਇਓ ਮਾੜਾ, ਉਹਨੂੰ ਵੀ ਲੜ ਲੜ ਲੱਗਣ ਵਾਲੇ ਨੂੰ ਪਤਾ ਹੋਵੇਗਾ ਵੀ ਆਪ ਲਿਆਈ ਆ ਖਰੀਦ ਕੇ।
ਮੰਮੀ ਅਸੀਂ ਤੇ ਕਿਹਾ ਸੀ ਉਹਨੂੰ ਵੀ ਨਾਲ ਚੱਲ, ਉਹਨੇ ਆਪ ਹੀ ਮਨਾ ਕੀਤਾ ਸੀ ਵੀ ਮੈਂ ਨਹੀਂ ਜਾਣਾ। ਤੇ ਨਾਲੇ ਜਿਹੜਾ ਮੈਂ ਸੂਟ ਲਿਆਂਦਾ ਸੀ ਉਹ ਕਿਹੜਾ ਮਾੜਾ ਸੀ, ਉਹੋ ਹੀ ਸਵਾ ਲੈਂਦੀ ਸੀ, ਉਹ ਵੀ ਆਪਣੀਆਂ ਮਰਜ਼ੀਆਂ ਹੀ ਕਰਦੀ ਆ ਬਸ, ਆਹ ਨਹੀਂ ਚੰਗਾ ਤੇ ਉਹ ਨਹੀਂ ਚੰਗਾ।
ਚੱਲ ਜਾ ਉੱਠੋ ਤਾਂ ਖਾਓ ਰੋਟੀ ਪਾਣੀ ਜਾ ਕੇ, ਸੂਟ ਹੀ ਆ ਨਾ ਵਟਾਇਆ ਗਿਆ ਤੇ ਕੁਛ ਨਹੀਂ ਹੁੰਦਾ, ਫੇਰ ਆਪੇ ਹੋਰ ਆ ਜਾਣਗੇ।
ਵਟਾਇਆ ਤੇ ਮੰਮੀ ਗਿਆ ਵਾ, ਪਰ ਇਹ ਆ ਵੀ ਰੌਲੀ ਪਾਉਂਦੇ ਚੰਗੇ ਨਹੀਂ ਲੱਗੀਦਾ। ਕਿਸੇ ਨਾ ਕਿਸੇ ਗੱਲੋਂ ਨਾ ਰੋਜ਼ ਦਿਹਾੜੀ ਕੋਈ ਨਾ ਕੋਈ ਗੱਲ ਹੁੰਦੀ ਰਹਿੰਦੀ ਆ ਇੱਥੇ।
ਸੰਦੀਪ, ਪੋਚਾ ਲਾਈ ਜਾਨੀ, ਕੀ ਹੋ ਗਿਆ ਸੀ? ਡੁੱਲ ਗਿਆ ਕੋ?
ਕੁਝ ਨਹੀਂ, ਉਧਰ ਨਹੀਂ, ਸਫਾਈ ਕਰਕੇ ਹਟੀ ਸੀ ਤੇ ਮੈਂ ਚੱਲ ਪੋਚਾ ਵੀ ਲਾ ਹੀ ਦਿੰਨੀ ਆ।
ਅੱਛਾ ਅੱਛਾ, ਆਇਆ ਇੱਧਰ ਬਹਿ ਜਾ, ਇੱਧਰ ਆ ਜਾ।
ਹੋ ਆਏ ਮਸ਼ੀਨ ਵਾਲੇ ਵੱਲ?
ਹੋ ਆਇਆ ਵਾ, ਉਹ ਆਇਆ ਉਹਦੇ ਵੱਲੋਂ, ਉਹ ਤੇ ਕਹਿਣਾ ਸ਼ਾਮ ਨੂੰ ਆ ਜਾਊਂਗਾ।
ਹਾਂਜੀ। ਅੱਛਾ ਅੱਛਾ।
ਤੇ ਉਹਦੇ ਵੱਲ ਕੀ ਜਾਣਾ ਸੀ, ਉਹ ਰਸਤੇ 'ਚ ਜਾਣ ਡਿਆ ਸੀ, ਉਹ ਪਰਲੇ ਬੰਨੇ ਮੈਂਬਰ ਨਹੀਂ ਆ ਜੋਬਨ, ਉਹਨੇ ਬਿਠਾ ਲਿਆ ਦਸ ਮਿੰਟ ਆਪਣੇ ਕੋਲ ਮੈਨੂੰ।
ਹਾਂਜੀ। ਕੀ ਕਹਿੰਦੇ?
ਕਹਿਣਾ ਸੰਦੀਪ ਉਹਨੇ ਕੀ ਆ, ਗੱਲ ਤਾਂ ਉਹਨੇ ਕੋਈ ਮਾੜੀ ਨਹੀਂ ਕੀਤੀ, ਪਰ ਨਾ ਸਾਡੇ ਘਰ ਦੀਆਂ ਗੱਲਾਂ ਨਾ ਪਰਲੇ ਮਹੱਲੇ ਤੱਕ ਪਹੁੰਚਣ ਡੀਆਂ ਵਾ, ਤੇ ਕਰਨੀ ਆ ਕਹਿੰਦੇ ਆ ਇੱਕੋ ਚੁਗਲ ਹੋਰ ਵਾ, ਹਿੰਦੇ ਨੇ ਗੱਲ ਕੀਤੀ ਹੋਣੀ ਆ, ਸਭ ਕੋ ਪਤਾ ਵਾ ਲੋਕਾਂ ਨੂੰ ਵੀ ਸਾਡੇ ਘਰ 'ਚ ਕੀ ਬਣ ਡਿਆ ਵਾ।
ਹਿੰਦੇ ਨੇ ਗੱਲ ਕੀਤੀ ਆ, ਉਹਨੂੰ ਕੀ ਲੋੜ ਪਈ ਸੀ ਦੱਸਣ ਦੀ?
ਉਹ ਸੰਦੀਪ, ਉਹਨੇ ਕਿਹੜਾ ਨਾਂ ਲਿਆ ਵਾ, ਉਹ ਕਹਿੰਦੇ ਬੰਦੇ ਦੱਸ ਹੀ ਦਿੰਦੇ ਆ, ਤੇ ਫਿਰ ਉਹ ਹੈ ਕੌਣ ਆ ਹੋਰ, ਇੱਕੋ ਹੀ ਆ ਜਿਹੜਾ ਗੱਲ ਕਰਦਾ ਇੱਧਰ ਦੀ ਉੱਧਰ।
ਵੇਖ ਲਓ ਕਿੱਥੋਂ ਤੱਕ ਗੱਲ ਪਹੁੰਚ ਗਈ ਆ।
ਤੇ ਸੰਦੀਪ,
ਤੇ ਉਹ ਵੀ ਸੱਚੀ ਪਹੁੰਚੀ ਆ ਜੋ ਘਰ 'ਚ ਹੋਣ ਡਿਆ ਵਾ। ਪਹਿਲਾਂ ਥੋੜਾ ਕੁਝ ਕਰਦੀ ਰਹੀ ਆ, ਲੋਕਾਂ ਨੂੰ ਤੇ ਆਪੇ ਪਤਾ ਲੱਗਣਾ ਸੀ, ਗਾਂਹ ਦੀ ਗਾਂਹ ਗੱਲ ਪਹੁੰਚ ਗਈ।
ਸੰਦੀਪ, ਪਿੱਛੇ ਜੋ ਹੋ ਗਿਆ ਹੋ ਗਿਆ, ਹੁਣ ਮੇਰੀ ਗੱਲ ਸੁਣੋ, ਘਰ 'ਚ ਇੱਦਾਂ ਦੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਜਿਹੜੀ ਬਾਹਰ ਪਹੁੰਚੇ ਤੇ ਲੋਕੀ ਗੱਲਾਂ ਕਰਨ।
ਤੇ ਮੈਂ ਕਿਹੜਾ ਜਾ ਜਾ ਕੇ ਕਰਨ ਡਈ ਆ, ਕਰਨ ਵਾਲੀ ਨੇ ਕਰਵਾਤੀਆਂ ਗੱਲਾਂ। ਹੁਣ ਇਹਦੇ ਵਿੱਚ ਮੇਰਾ ਕੀ ਕਸੂਰ ਵਾ?
ਹੁਣ ਸੰਦੀਪ, ਮੇਰੀ ਗੱਲ ਸੁਣ ਧਿਆਨ ਨਾਲ, ਮੈਂ ਤੇਰੇ ਨਾਲ ਪਿਆਰ ਨਾਲ ਗੱਲ ਕਰਨ ਡਿਆ ਵਾਂ, ਤੇ ਮੈਂ ਤੈਨੂੰ ਇਹੋ ਹੀ ਕਹਿਣ ਡਿਆ ਵਾਂ ਵੀ ਕੋਈ ਗੱਲ ਨਹੀਂ, ਜੇ ਉਹਦਾ ਵੀ ਕਸੂਰ ਵਾ ਨਾ, ਅੱਗੇ ਤੋਂ ਨਾ ਇਦਾਂ ਦੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਘਰ ਵਿੱਚ। ਪਤਾ ਗੱਲ ਕੀ ਆ, ਹੁਣ ਇਦਾਂ ਦਾ ਕੰਮ ਕਰਾਂਗੇ ਤਾਂ ਬਾਹਰ ਲੋਕਾਂ ਨੂੰ ਪਤਾ ਲੱਗੂਗਾ ਤੇ ਗੱਲਾਂ ਕਿਹਨੂੰ ਹੋਣੀਆਂ ਵਾ, ਸਾਨੂੰ ਹੀ ਗੱਲਾਂ ਹੋਣੀਆਂ ਵਾ ਨਾ।
ਉਹ ਤੇ ਗੱਲ ਤੁਹਾਡੀ ਠੀਕ ਵਾ, ਮੈਂ ਤੇ ਸਮਝ ਗਈ ਆ ਉਹਨੂੰ, ਪਰ ਕੌਣ ਸਮਝਾਵੇ? ਉਹਨੂੰ ਤਾਂ ਸਮਝਾਉਣਾ ਹੀ ਪੈਣਾ ਵਾ ਨਾ। ਮੈਂ ਤਾਂ ਬਥੇਰਾ ਮੱਥਾ ਮਾਰ ਕੇ ਵੇਖ ਲਿਆ ਵਾ। ਮੈਂ ਜਦੋਂ ਦੀ ਵਿਆਹੀ ਆਈ ਆ, ਕੋਈ ਗੱਲ ਸੁਣੀ ਮੇਰੀ? ਇੰਨੇ ਸਭ ਕੁਝ ਕੀਤਾ ਵਾ ਨਾ। ਉਹ ਤੁਹਾਨੂੰ ਇਦਾਂ ਦਾ ਮੌਕਾ ਕੋਈ ਨਹੀਂ ਮਿਲਦਾ। ਜਿੱਦਾਂ ਹੀ ਪਹਿਲਾਂ ਰਲ ਮਿਲ ਕੇ ਰਹਿੰਦੇ ਨਾ, ਹੁਣ ਵੀ ਉਦਾਂ ਹੀ ਰਵਾਂਗੇ, ਤੁਸੀਂ ਟੈਨਸ਼ਨ ਨਾ ਲਓ।
ਤੇਰੇ ਤੋਂ ਤਾਂ ਮੈਨੂੰ ਇਹੋ ਉਮੀਦ ਸੀ ਕਿ ਤੂੰ ਸਮਝਦਾਰ ਵਾ, ਤੂੰ ਗੱਲ ਸਮਝ ਜਾਣੀ ਆ। ਬਾਕੀ ਰਹੀ ਗੱਲ ਰੁਪਿੰਦਰ ਦੀ, ਕੋਈ ਗੱਲ ਨਹੀਂ, ਲਵਲੀ ਨੂੰ ਮੈਂ ਸਮਝਾ ਦੂੰਗਾ ਵੀ ਉਹਨੂੰ ਵੀ ਸਮਝਾ ਦੇ ਵੀ ਘਰ 'ਚ ਇਦਾਂ ਦੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਵੀ ਜਿਹੜੀ ਇਦਾਂ ਦੀ ਕੋਈ ਗੱਲ ਹੋਵੇ ਤਾਂ ਬਾਹਰ ਲੋਕੀ ਸੁਣਨ ਤੇ ਤਮਾਸ਼ਾ ਲੱਗੇ।
ਵੇਖ ਲਓ ਹਿੰਦੇ ਦਾ ਹਾਲ, ਉਹਨੂੰ ਇਦਾਂ ਤਾਂ ਨਹੀਂ ਨਾ ਕਰਨੀ ਚਾਹੀਦੀ। ਕਿੱਥੋਂ ਤੱਕ ਗੱਲ ਪਹੁੰਚ ਗਈ ਆ, ਉਹਨੇ ਫਿਰ ਗਾਂਹ ਦੀ ਗਾਂਹ ਹੀ ਕਰਨੀ ਗੱਲ।
ਉਹ ਸੰਦੀਪ, ਅਸੀਂ ਕਿਸੇ ਨੂੰ ਕੀ ਕਹਿਣਾ ਵਾ, ਜੋ ਸਾਡੇ ਘਰ 'ਚ ਗੱਲ ਹੋਈ ਆ ਤੇ ਫੇਰ ਹੀ ਬਾਹਰ ਉੱਡੀ ਆ, ਜੇ ਨਾ ਘਰ 'ਚ ਗੱਲ ਹੋਵੇ ਕੋਈ ਤੇ ਨਾ ਉੱਡੇ।
ਅਸੀਂ ਅਸੀਂ ਲੋਕਾਂ ਦੀਆਂ ਕਿੰਨੀਆਂ ਕੁ ਗੱਲਾਂ ਕਰਦੇ ਆ, ਕਿੰਨੀਆਂ ਕੁ ਸੁਣ ਸੁਣ ਕੇ ਦੱਸ ਕੇ ਆਉਂਦੇ ਆ।
ਜੇ ਕੋਈ ਗੱਲ ਹੋ ਵੀ ਜਾਂਦੀ ਹੈ ਨਾ ਤੇ ਘਰ 'ਚ ਹੀ ਸਮੇਟਣੀ ਆ, ਠੀਕ ਹੈ ਨਾ?
ਵੈਸੇ ਲੋਕਾਂ ਨੂੰ ਨਾ ਸਵਾਦ ਪਿਆ ਵਾ। ਚਲੋ ਇਹਨਾਂ ਗੱਲਾਂ ਨੂੰ ਛੱਡੋ, ਲਿਆਵਾਂ ਪਾਣੀ ਮੈਂ ਤੁਹਾਡੇ ਵਾਸਤੇ?
ਲਿਆ ਘੁੱਟ ਪਾਣੀ ਤੇ ਲਿਆ, ਤੇ ਗੱਲਾਂ ਸੁਣ ਸੁਣ ਸਦਾਈ ਹੋ ਗਈਆਂ ਲੋਕਾਂ ਦੀਆਂ ਤੇ।
ਜੋੜੇ ਗਏ ਆ ਸੰਦੀਪ?
ਹਾਂਜੀ ਦੀਦੀ, ਆ ਜਾਓ। ਕੀ ਕਰਦੇ?
ਕੁਛ ਵੀ ਨਹੀਂ ਕਰਨਾ ਕੀ ਆ, ਮੈਂ ਮੈਂ ਵੀ ਬੈਠੀ ਸੀ ਮੰਮੀ ਲਾਗੇ।
ਅੱਛਾ ਅੱਛਾ।
ਤੇ ਕੀ ਆ ਸੂਟਾਂ ਦਾ ਕੀ ਚੱਕਰ ਪੈ ਗਿਆ ਹੁਣ?
ਦੀਦੀ, ਸੂਟਾਂ ਦਾ ਚੱਕਰ ਕੀ ਪੈਣਾ, ਨਿੱਕੀ ਜੀ ਗੱਲ ਸੀ ਤੇ ਐਡੀ ਵੱਡੀ ਬਣਾ ਲਈ। ਜਿਹੜੇ ਆਪਾਂ ਸੂਟ ਨਹੀਂ ਲੈ ਕੇ ਆਏ ਸੀ, ਤੇ ਰੁਪਿੰਦਰ ਕਹਿੰਦੀ ਸੀ ਮੈਨੂੰ ਆਹ ਵਾਲਾ ਪਸੰਦ ਵਾ, ਜਿਹੜਾ ਉਹਨੂੰ ਪਹਿਲਾਂ ਦਿੱਤਾ ਸੀ ਨਾ ਆਪਾਂ, ਉਹ ਚੁੰਨੀ ਲੈ ਕੇ ਵੇਖਣ ਦੀ ਸੀ ਤੇ ਉਹਨੂੰ ਪਸੰਦ ਨਾ ਆਇਆ, ਤੇ ਕਹਿੰਦੀ ਦੀਦੀ ਮੈਂ ਆਹ ਲੈਣਾ ਵਾ, ਤੇ ਮੈਂ ਸੂਟ ਉਹਨੂੰ ਉਹ ਦੇ ਦਿੱਤਾ, ਤੇ ਉਹਨੇ ਚੰਗੀ ਤਰ੍ਹਾਂ ਨਾਲ ਗੱਲ ਉਹਦੀ ਸੁਣੀ ਨਹੀਂ ਆ, ਤੇ ਲਵਲੀ ਜਾ ਕੇ ਡੈ ਪਿਆ ਬਾਹਰ ਰੌਲਾ ਪਾਉਣ, ਇਹ ਸੂਟ ਵਟਾ ਲਿਆ ਵਾ, ਇਹਨੂੰ ਸੂਟ ਕਿੱਦਾਂ ਦਾ ਦੇਤਾ ਵਾ। ਜਿਹੜਾ ਉਹਨੂੰ ਪਸੰਦ ਸੀ ਮੈਂ ਉਹੀ ਦੇਣਾ ਸੀ, ਜੇ ਮੈਂ ਨਾ ਦਿੰਦੀ ਤੇ ਤਾਂ ਵੀ ਰੌਲਾ ਪੈਣਾ ਸੀ ਘਰ 'ਚ, ਫਿਰ ਮੈਂ ਕੀ ਕਰਦੀ? ਲੜਾਈ ਤੋਂ ਡਰਦੀ ਨੇ ਮੈਂ ਸੂਟ ਦਿੱਤਾ ਤੇ ਕੰਮ ਫੇਰ ਉਹ ਹੋ ਗਿਆ।
ਚੱਲ ਕੋਈ ਗੱਲ ਨਹੀਂ ਸੰਦੀਪ, ਉਹਦਾ ਤੇ ਸੁਭਾਅ ਹੀ ਇਦਾਂ ਦਾ ਵਾ ਹੁਣ। ਜੇ ਉਹਨੂੰ ਨਾ ਸੂਟ ਮਿਲਦਾ ਤੇ ਉਹਨੇ ਕਹਿਣਾ ਸੀ ਮੈਨੂੰ ਚੰਗਾ ਨਹੀਂ ਦਿੱਤਾ, ਤੇ ਜੇ ਹੁਣ ਦੇਤਾ ਵਾ ਤਾਂ ਵੀ ਉਹ ਇਦਾਂ ਕਰਨ ਡਈ ਆ। ਚੱਲ ਕੋਈ ਨਹੀਂ, ਲਵਲੀ ਨੇ ਵੀ ਵੇਖਿਆ ਨਹੀਂ ਹੋਣਾ ਚੰਗੀ ਤਰ੍ਹਾਂ, ਉਹ ਤਾਂ ਬੋਲਣ ਡਿਆ ਸੀ। ਕੋਈ ਗੱਲ ਨਹੀਂ, ਸੀਓ ਪਾਓ, ਫੇਰ ਹੋਰ ਲੈ ਆਵਾਂਗੇ। ਤੇ ਨਾਲੇ ਲਵਲੀ ਦੀ ਨਾ ਤੂੰ ਫਿਕਰ ਕਰਿਆ ਕਰ।
ਨਹੀਂ ਦੀਦੀ, ਫਿਰ ਉਹ ਆਪੇ ਬੋਲ ਪਈ ਸੀ ਕਿ ਮੈਂ ਆਪ ਹੀ ਲਿਆ ਵਾ ਸੂਟ।
ਉਹ ਤੇ ਸ਼ਦੈਣ ਵਾ, ਜਿੱਧਰ ਨੂੰ ਕੋਈ ਲਾਉਂਦਾ ਨਾ ਉੱਧਰ ਨੂੰ ਲੱਗ ਜਾਂਦੀ ਏ। ਉਹਦੀ ਨਾ ਟੈਨਸ਼ਨ ਲਿਆ ਕਰੋ, ਉਹਨੇ ਇਦਾਂ ਹੀ ਕਰਦੀ ਰਹਿਣਾ।
ਮੈਨੂੰ ਲੱਗਦਾ ਲਵਲੀ ਨੇ ਲਵਲੀ ਨੇ ਉਹਦੀ ਗੱਲ ਸੁਣੀ ਨਹੀਂ ਹੋਣੀ ਤੇ ਚੁੱਪ ਕਰਕੇ ਬਾਹਰ ਚਲ ਗਿਆ ਮੰਮੀ ਲਾਗੇ, ਉੱਥੇ ਜਾ ਕੇ ਡੈ ਪਿਆ ਰੌਲਾ ਪਾਉਣ।
ਮੈਂ ਵੀ ਆਖਾਂ ਪਤਾ ਨਹੀਂ ਕਿੱਡੀ ਕੁ ਵੱਡੀ ਗੱਲ ਹੋ ਗਈ ਏ।
ਉਹ ਗੱਲ ਏਡੀ ਵੱਡੀ ਨਹੀਂ ਹੋਈ, ਇਹੋ ਗੱਲ ਹੋਈ ਸੀ ਮਾੜੀ ਜੀ। ਮੈਂ ਤੇ ਦੀਦੀ ਉਹਨੂੰ ਸਮਝਾਈ ਆ ਕਿ ਜਿਹੜੀ ਵੀ ਚੀਜ਼ ਲੈਣੀ ਹੁੰਦੀ ਨਾ ਆਪ ਚਲ ਜਾ ਕਰ, ਆਹ ਤੇ ਨਿਰਾ ਕਪੱਤ ਪੈ ਜਾਣਾ ਸੀ ਘਰ 'ਚ, ਤੇ ਮੇਰਾ ਨਾਂ ਲੱਗ ਗਿਆ ਸਿੱਧਾ। ਉਹਨੇ ਫਿਰ ਮੈਨੂੰ ਬੁਰੀ ਬਣਾਤਾ ਨਾ, ਆਪ ਤੇ ਸੱਚੀ ਹੋ ਗਈ ਉਹ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਅੱਗੇ ਤੋਂ ਨਾ ਅਸੀਂ ਇਹਨੂੰ ਇਦਾਂ ਕਰਿਆ ਕਰਨਾ ਵੀ ਨਾਲ ਹੀ ਖੜਿਆ ਕਰਨਾ ਵਾ, ਤੇ ਜਿਹੜੀ ਆਪਣੀ ਪਸੰਦ ਦੀ ਚੀਜ਼ ਲਿਆਇਆ ਕਰੂ ਨਾ ਉਹੀ ਇਹਨੂੰ ਦਿਆ ਕਰਨੀ।
ਮੈਨੂੰ ਤੇ ਪਹਿਲਾਂ ਪਤਾ ਸੀ ਇਹਨੂੰ ਕੁਝ ਨਹੀਂ ਪਸੰਦ ਆਉਣਾ।
ਗਲਤੀ ਤੇ ਸਾਡੇ ਕੋਲ ਹੋ ਗਈ, ਜੇ ਕਹਿੰਦੀ ਸੀ ਨਾ ਤੇ ਤਾਂ ਵੀ ਇਹਨੂੰ ਨਾਲ ਲੈ ਕੇ ਜਾਣਾ ਚਾਹੀਦਾ ਸੀ।
ਦੀਦੀ ਤੁਹਾਨੂੰ ਤੇ ਪਤਾ ਹੀ ਹੈ, ਜੇ ਨਾਲ ਲੈ ਜੇ ਤੇ ਕਿੱਦਾਂ ਕਰਦੀ ਉੱਥੇ ਜਾ ਕੇ, ਸਾਡੀ ਤੇ ਬੇਇੱਜ਼ਤੀ ਕਰਵਾਉਣੀ ਸੀ ਇਹਨੇ, ਮੈਂ ਆਹ ਨਹੀਂ ਲੈਣਾ, ਮੈਂ ਉਹ ਨਹੀਂ ਲੈਣਾ।
ਉਹ ਚੱਲ ਕੋਈ ਗੱਲ ਨਹੀਂ, ਕੀ ਹੋਣ ਡਿਆ ਸਾਡੀ ਬੇਇੱਜ਼ਤੀ ਨੂੰ, ਜੇ ਉੱਥੇ ਦੋ ਗੱਲਾਂ ਕਰ ਵੀ ਲੈਂਦੀ ਤੇ ਫਿਰ ਕੀ ਸੀ।
ਉੱਥੇ ਇਹਨੇ ਕਹਿਣਾ ਸੀ ਮੈਂ ਵੀਹ ਹਜ਼ਾਰ ਵਾਲਾ ਲੈਣਾ, ਫਿਰ ਕੀ ਕਰਦੇ ਉੱਥੇ?
ਨਹੀਂ ਨਹੀਂ, ਇੰਨੇ ਜੋਗੀ ਕਿੱਥੇ ਆ ਉਹ, ਇੱਥੋਂ ਤੱਕ ਨਹੀਂ ਪਹੁੰਚਣ ਵਾਲੀ ਹੈਗੀ।
ਉਹ ਦੀਦੀ ਉਹਨੂੰ ਪਤਾ ਨਹੀਂ ਲੱਗਦਾ, ਉਹਨੇ ਇਹ ਥੋੜੀ ਵੇਖਣਾ ਸੀ ਕਿ ਪੈਸੇ ਜ਼ਿਆਦੇ ਆ।
ਚੱਲ ਕੋਈ ਗੱਲ ਨਹੀਂ, ਜੇ ਮੰਗੂਗੀ ਨਾ ਤੇ ਉਹ ਵੀ ਲੈ ਦਾਂਗੇ, ਇਹ ਖੁਸ਼ ਰਹਿਣੀ ਚਾਹੀਦੀ ਹੈ ਬਸ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਿਓ ਕਿਸੇ ਗੱਲ ਦੀ, ਠੀਕ ਆ ਨਾ? ਕੁਝ ਨਹੀਂ ਹੋਇਆ, ਸਮਝਾਤਾ ਉਹਨੂੰ ਮੈਂ ਹੁਣ।
ਹਾਂਜੀ ਹਾਂਜੀ ਵਧੀਆ ਭਾਜੀ, ਤੁਸੀਂ ਸੁਣਾਓ ਠੀਕ ਠਾਕ? ਝੋਨਾ ਵੱਢਿਆ ਜਾਣਾ ਸ਼ਾਮ ਨੂੰ? ਹਾਂਜੀ ਹਾਂਜੀ। ਕਿੱਦਾਂ ਵਿਹਲੀ ਆ ਮੈਂ ਇੱਥੇ? ਮੈਂ ਪਹਿਲਾਂ ਫੋਨ ਕਰ ਲਾਂ। ਠੀਕ ਹੈ ਠੀਕ ਹੈ, ਆਉਣ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਫੋਨ ਕਰ ਦੂੰਗਾ। ਠੀਕ ਹੈ ਠੀਕ ਹੈ ਜੀ, ਠੀਕ।
ਕਿਹਦਾ ਫੋਨ ਆਉਣ ਡਿਆ ਦਲਜੀਤ?
ਉਹ ਮੰਡੀ ਵਾਲੇ ਨੂੰ ਫੋਨ ਕੀਤਾ ਸੀ, ਮੈਂ ਸ਼ਾਮ ਨੂੰ ਝੋਨਾ ਵਢਾਉਣਾ ਵਾ, ਪਹਿਲਾਂ ਪੁੱਛਣਾ ਵੇਲ ਹੈਗਾ ਕਿ ਨਹੀਂ ਹੈਗਾ।
ਤੇ ਕੀ ਕਹਿੰਦਾ?
ਕਹਿੰਦਾ ਕੋਈ ਗੱਲ ਨਹੀਂ, ਆਜੋ ਜਦੋਂ ਮਰਜ਼ੀ।
ਠੀਕ ਆ।
ਹਾਂਜੀ, ਕੰਮ ਆਏ ਕੋਈ?
ਕੰਮ ਕੀ ਆਉਣਾ ਵਾ, ਆ ਲੈ ਏਟੀਐਮ ਤੇ ਤੂੰ ਮੈਨੂੰ ਪੈਸੇ ਕਢਾ ਕੇ ਲਿਆ ਦੇ।
ਹਾਂਜੀ। ਪੈਸੇ? ਪੈਸੇ ਕੀ ਕਰਨੇ ਤੁਸੀਂ?
ਕਰਨੇ ਕੀ ਆ ਬਾਊ, ਲੋੜ ਹੀ ਪੈ ਜਾਂਦੀ ਆ ਕਿਤੇ।
ਭੈਣ, ਪੈਸੇ ਮੈਂ ਉਦੋਂ ਵੀ ਕਢਾ ਕੇ ਲਿਆਇਆ ਸੀ, ਉਹ ਪੈਸੇ ਕਿੱਥੇ ਗਏ ਆ?
ਵੀ ਉਹ ਵੀ ਇਦਾਂ ਹੀ ਵਰਤੇ ਗਏ ਆ, ਤੂੰ ਹੋਰ ਕਢਾ ਕੇ ਲਿਆ ਦੇ ਹਾਂ ਮੈਨੂੰ।
ਵਰਤੇ ਮੈਨੂੰ ਸਮਝ ਨਹੀਂ ਆਉਂਦੀ ਕਿੱਥੇ ਗਏ ਆ, ਸਭ ਕੁਝ ਇੱਥੋਂ ਚੱਲਣ ਡਿਆ ਵਾ।
ਤੇ ਚੱਲਣ ਤੇ ਡਿਆ ਸਭ ਕੁਛ ਇੱਥੋਂ ਹੀ, ਤੇ ਹੁਣ ਉਦਣ ਕੱਪੜੇ ਬਣਾਏ ਸੀ ਤੇ ਉਹ ਉੱਥੇ ਵਰਤੇ ਗਏ, ਤੇ ਹੁਣ ਪੈਸੇ ਹੈ ਨਹੀਂਗੇ ਮੇਰੇ ਕੋਲ, ਮੈਨੂੰ ਕਢਾ ਕੇ ਤੇ ਲਿਆ ਕੇ ਦੇ।
ਸੂਟਾਂ ਦੇ ਪੈਸੇ ਤੁਸੀਂ ਕੋ ਦਿੱਤੇ ਸੀ, ਔਰ ਮੈਂ ਸੰਦੀਪ ਨੂੰ ਕਿਹਾ ਸੀ ਵੀ ਆਪਣੇ ਕੋਲ ਪੈਸੇ ਦੇ ਦੀ।
ਵੇ ਉਹ ਤੇ ਠੀਕ ਆ, ਸੰਦੀਪ ਨੇ ਹੀ ਦੇਣੇ ਸੀ, ਤੇ ਆਪ ਤੇ ਤੂੰ ਪਤਾ ਨਹੀਂ ਕਿੱਥੇ ਚਲ ਗਿਆ ਸੀ, ਤੇ ਪੈਸੇ ਤੇ ਤੇਰੇ ਕੋਲ ਹੀਗੇ, ਤੇ ਉਹਨੇ ਵਿਚਾਰੀ ਨੇ ਕਿੱਥੋਂ ਦੇਣੇ ਸੀ? ਨਾਲੇ ਕੋਈ ਗੱਲ ਨਹੀਂ, ਜੇ ਪੈਸੇ ਮੈਂ ਦੇਤੇ ਚਾਹੇ ਉਹਨੇ ਦੇਤੇ, ਇੱਕ ਗੱਲ ਹੀ ਆ, ਸਮਝ ਲਓ ਵੀ ਮੇਰੇ ਵੱਲੋਂ ਬਣ ਗਏ, ਉਦਾਂ ਤੁਸੀਂ ਬਣਾ ਕੇ ਦੇਣੇ ਸੀ।
ਉਹ ਭੈਣੇ ਦਾ ਚੰਗੇ ਨਹੀਂ ਲੱਗੀਦਾ, ਪੈਸੇ ਖਰਚੀ ਜਾਣੇ ਤੁਸੀਂ ਘਰ ਆ ਕੇ ਇੱਥੇ।
ਲੈ ਦੱਸ, ਤੇ ਫਿਰ ਕੀ ਆ?
ਚਲ ਇਹ ਤੇ ਗੱਲ ਹੈਗੀ ਹੈ, ਕੋਈ ਗੱਲ ਨਹੀਂ, ਤੁਸੀਂ ਲਿਆ ਤੇ ਅਸੀਂ ਲਿਆ ਤੇ ਇੱਕੋ ਹੀ ਗੱਲ ਵਾ। ਚਲੋ ਕੋਈ ਗੱਲ ਨਹੀਂ, ਮੈਂ ਲਿਆ ਦੇਣਾ ਫਿਰ ਕਢਾ ਕੇ। ਕਿੰਨੇ ਕਢਵਾਉਣੇ ਆ?
ਕਢਾ ਦੀ, ਦਸ ਹਜ਼ਾਰ ਬੜਾ ਵਾ ਜੇ।
ਉਹ ਇੰਨੇ ਪੈਸੇ ਕੀ ਕਰਨੇ ਆ, ਪੰਜ ਹਜ਼ਾਰ ਰੁਪਇਆ ਲੈ ਆਉਣਾ ਵਾ।
ਵੇ ਉਹ ਨਹੀਂ, ਤੂੰ ਦਸ ਲੈ ਆਈ, ਕਿਤੇ ਲੋੜ ਹੀ ਪੈ ਜਾਂਦੀ। ਵੇ ਸੱਚ ਦਸ ਨਹੀਂ, ਵੱਧ ਕਢਾ ਕੇ ਲਿਆਈ, ਮੈਨੂੰ ਤੇ ਚੇਤਾ ਹੀ ਨਹੀਂ ਵੀ ਉਧਰ ਵੀ ਝੋਨਾ ਵਢਾਉਣ ਵਾਲਾ ਵਾ, ਉਹ ਨਹੀਂ ਵਢਾਉਣਾ, ਮੁੜ ਕੇ ਵਢਾਈ ਵੀ ਦੇਣੀ ਆ, ਕਿੰਨੇ ਖਰਚੇ ਹੋ ਜਾਂਦੇ ਆ ਤੈਨੂੰ ਪਤਾ ਹੀ ਆ।
ਉਹ ਕੋਈ ਗੱਲ ਨਹੀਂ ਭੈਣ, ਇਹ ਕਿੱਡੀ ਕੀ ਗੱਲ ਵਾ, ਆਪਣਾ ਸਾਂਭ ਲਈਏ, ਦੋ ਦਿਨ ਲੱਗਣੇ ਆ ਸਾਰੇ, ਬਾਅਦ ਫਿਰ ਉੱਧਰ ਚੱਲ ਜਾਂਗੇ। ਮੈਂ ਤਾਂ ਲਵਲੀ ਨਾ ਦੋਵੇਂ ਇਕੱਠੇ ਚੱਲ ਜਾਂਗੇ, ਸਾਂਭ ਕੇ ਜਾ ਜਾਂਗੇ ਉੱਥੇ ਵੀ।
ਆਹੋ ਚੱਲ ਜਿੱਦਾਂ ਕਰਨੀ ਕਰ ਲਿਓ, ਤੇ ਪਰ ਇਹ ਪੈਸੇ ਤੂੰ ਵੱਧ ਹੀ ਲੈ ਕੇ ਆਈ ਹੁਣ।
ਚਲੋ ਕੋਈ ਗੱਲ ਨਹੀਂ, ਵੇਖ ਲਾਂਗਾ ਮੈਂ ਕਿੰਨੇ ਕਢਾਉਣੇ ਆ, ਹਿਸਾਬ ਕਿਤਾਬ ਲਾ ਲਾਂਗੇ।
ਫੇਰ ਉੱਥੇ ਬਾਰ-ਬਾਰ ਜਾਂਦੇ ਰਵਾਂਗੇ, ਤੇ ਇੱਕੋ ਵਾਰੀ ਉੱਥੇ ਉਹਨਾਂ ਨੂੰ ਵਢਾਈ ਵਢੂਈ ਦੇਵਾਂਗੇ, ਤੇ ਫਿਰ ਖੜਨ ਦੇ ਵੀ ਤੇ ਲੱਗਣੇ ਆ ਨਾ।
ਉਹ ਜੇ ਘੱਟ ਵੀ ਜਾਣਗੇ ਨਾ, ਮੈਂ ਆਪਣੇ ਕੋਲੋਂ ਦੇ ਦਾਂਗਾ, ਐਡੀ ਟੈਨਸ਼ਨ ਕਾਹਦੀ ਲੈ ਲਈ ਹੈ ਤੁਸੀਂ?
ਵੇ ਮੈਨੂੰ ਪਤਾ ਵਾ ਤੇਰਾ ਵੀ ਤੂੰ ਤੇ ਦੇ ਹੀ ਦੇਣੇ ਆ, ਤੇ ਚੱਲ ਕੋਈ ਨਹੀਂ, ਜਦੋਂ ਮੇਰੇ ਕੋਲ ਹੈਗੇ ਤੇ ਫੇਰ ਕਾਹਦੀ ਗੱਲ ਵਾ, ਨਾ ਹੋਣ ਤੇ ਫੇਰ ਤੇ ਉਧਰ ਉਧਰ ਹੀ ਕਰਨਾ ਹੀ ਹੁੰਦਾ।
ਉਹ ਚਲੋ ਕੋਈ ਗੱਲ ਨਹੀਂ, ਸਾਰ ਲਾਂਗੇ, ਮੈਂ ਦਸ ਹਜ਼ਾਰ ਕਢਾ ਕੇ ਲਿਆਉਣਾ ਬਸ।
ਚੱਲ ਵੇਖ ਲਾ ਮਰਜ਼ੀ ਆਪਣੀ, ਇਹਨੇ ਵੀ ਆਪਣੀ ਮਰਜ਼ੀ ਕਰਨੀ ਹੁੰਦੀ ਆ, ਕਿਸੇ ਦੀ ਗੱਲ ਨਹੀਂ ਸੁਣਨੀ। ਵੀ ਦੱਸ ਉੱਥੇ ਪਏ ਕੀ ਕਰਨ ਡਏ ਆ ਭਲਾ, ਤੇ ਮੈਂ ਤੇਰੇ ਕੋਲ ਲੱਲੂਗੀ ਫੇਰ ਤੈਨੂੰ ਦੇਣੇ ਹੀ ਆ। ਨਾਲੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਤੇ ਸੰਦੀਪ ਨੇ ਦਲਜੀਤ ਨੂੰ ਦੱਸਿਆ ਹੀ ਨਹੀਂ ਆ ਵੀ ਪੈਸੇ ਮੈਂ ਦਿੱਤੇ ਆ। ਚੱਲ ਉਹਦਾ ਚੇਤਾ ਭੁੱਲ ਗਿਆ ਹੋਣਾ ਵਾ, ਦੱਸਣਾ ਤਾਂ ਉਹਨੇ ਵਿਚਾਰੀ ਨੇ ਹੈਗਾ ਹੀਗਾ।
ਸੁੱਕਣੇ ਪਾ ਤੇ ਲਏ ਕੱਪੜੇ, ਖਲਾਰਾ ਇੰਨਾ ਚੁੱਕਣਾ ਕਿੱਦਾਂ ਵਾ? ਚੱਲ ਏਦਾਂ ਕਰੂੰਗੀ, ਰੁਪਿੰਦਰ ਨੂੰ ਕਹੂੰਗੀ ਕਿ ਨਾਲ ਲੱਗ ਕੇ ਨਾ ਕੰਮ ਕਰਾ ਦੇ ਮੇਰੇ ਥੋੜਾ ਜਿਹਾ। ਧੁੱਪ ਤੇ ਵੈਸੇ ਲੱਗ ਹੀ ਗਈ ਸਾਰਿਆਂ ਨੂੰ, ਹੌਲੀ ਹੌਲੀ ਕਰਕੇ ਨਾ ਰੱਖ ਹੀ ਲੈਣੀ ਆ।
ਸੰਦੀਪ।
ਹਾਂਜੀ।
ਓਏ ਆਪੇ ਸੁੱਕ ਜਾਣੇ, ਆ ਜਾ ਇੱਧਰ ਆ ਜਾ, ਧੁੱਪੇ ਲੱਗੀ ਆ।
ਮੈਂ ਚੱਲ ਇੱਕ ਵਾਰੀ ਫੋਲ ਦਿੰਨੀ ਆ, ਚੱਜ ਨਾਲ ਸੁੱਕ ਜਾਣਗੇ।
ਉਹ ਫੋਲ ਤੇ ਦਿੰਨੀ ਆ, ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਗੱਲ ਕਰਨੀ? ਦੱਸੋ।
ਤੁਸੀਂ ਉਦੋਂ ਸ਼ਹਿਰ ਗਏ ਕੱਪੜੇ ਲੈਣ ਤੇ ਪੈਸੇ ਕਿਹਨੇ ਦਿੱਤੇ ਭਲਾ? ਦਲਜਿੰਦਰ ਦੀਦੀ ਕਹਿਣ ਦੇ ਸੀ ਕਿ ਪੈਸੇ ਮੈਂ ਦਿੱਤੇ ਆ, ਤੈਨੂੰ ਮੈਂ ਕਿਹਾ ਵੀ ਹੈਗਾ ਸੀ ਕਿ ਪੈਸੇ ਆਪ ਦਵੀਂ।
ਹਾਏ ਹਾਏ, ਆਹ ਤੇ ਮੇਰੇ ਦਿਮਾਗ ਚੋਂ ਨਿਕਲ ਹੀ ਗਿਆ ਕਿ ਦੀਦੀ ਨੇ ਪੈਸੇ ਦਿੱਤੇ ਸੀ। ਮੈਨੂੰ ਨਾ ਚੇਤਾ ਭੁੱਲ ਗਿਆ ਸੀ। ਤੁਸੀਂ ਨਹੀਂ ਸੀ ਚੱਲ ਗਏ ਬਾਜ਼ਾਰ 'ਚ ਤੇ ਤੁਹਾਡੇ ਕੋਲ ਪੈਸੇ ਲੈਣੇ ਸੀ। ਮੈਂ ਤੇ ਦੀਦੀ ਨੂੰ ਮਨਾ ਕੀਤਾ ਸੀ ਕਿ ਚੱਲ ਕੋਈ ਗੱਲ ਨਹੀਂ, ਉਡੀਕ ਲੈਨੇ ਇਹਨਾਂ ਨੂੰ, ਆ ਕੇ ਦੇ ਦੇਣਗੇ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਮੇਰੇ ਕੋਲ ਹੈਗੇ ਆ ਪੈਸੇ ਤੇ ਮੈਂ ਦੇ ਦਿੰਨੀ ਆ। ਮੇਰਾ ਦਿਮਾਗ ਨਾ ਰੁਪਿੰਦਰ ਨੇ ਖਰਾਬ ਕਰ ਦਿੱਤਾ ਵਾ। ਕਦੀ ਕਹਿੰਦੀ ਮੈਂ ਆਹ ਸੂਟ ਲੈਣਾ, ਕਦੀ ਕਹਿੰਦੀ ਉਹ ਲੈਣਾ। ਉਸੇ ਚੱਕਰ 'ਚ ਮੈਨੂੰ ਚੇਤਾ ਭੁੱਲ ਗਿਆ।
ਉਹ ਚੱਲ ਕੋਈ ਗੱਲ ਨਹੀਂ, ਜੀ ਉਦੋਂ ਚੇਤਾ ਭੁੱਲ ਗਿਆ ਸੀ ਨਾ, ਤੇ ਆਹ ਫੜ ਪੰਜ ਹਜ਼ਾਰ ਰੁਪਈਆ। ਕਿੰਨੇ ਲੱਗੇ ਵੈਸੇ ਪੈਸੇ?
ਪੰਜ ਹਜ਼ਾਰ ਦੇ ਦਿਓ ਤੁਸੀਂ, ਕੋਈ ਗੱਲ ਨਹੀਂ, ਪੁੱਛ ਲੈਣੇ ਦੀਦੀ ਨੂੰ।
ਆ ਮੈਨੂੰ ਲੱਗਦਾ ਸਾਈਡ ਤੇ ਪੰਜ ਹੀ ਪਿਆ ਈ। ਦੋ ਤਿੰਨ ਚਾਰ ਤੇ ਆ ਪੰਜ। ਆਹ ਫੜ ਪੈਸੇ, ਉਹਨੂੰ ਦੇ ਦੀ, ਠੀਕ ਆ? ਉਹ ਮੈਨੂੰ ਕਹਿਣ ਡਈ ਸੀ ਮੇਰੇ ਕੋਲ ਪੈਸਾ ਨਹੀਂ ਆ ਕੋਈ, ਕਢਵਾ ਕੇ ਲਿਆ ਕੇ ਦੇ। ਮੈਂ ਉਧਰ ਚੱਲਿਆ ਸੀ।
ਤੇ ਮੈਂ ਕਿਹੜਾ ਉਹਨਾਂ ਕੋਲ ਜਾਣ ਕੇ ਦਵਾਏ ਆ, ਤੁਸੀਂ ਹੈ ਨਹੀਂ ਸੀ ਤੇ ਮੈਂ ਤਾਂ ਕਰਕੇ ਉਹਨਾਂ ਨੂੰ ਕਹਿਤਾ ਚੱਲ ਤੁਸੀਂ ਦੇ ਦਿਓ, ਹੈਗੇ ਆ ਤੇ।
ਚੱਲ ਕੋਈ ਗੱਲ ਨਹੀਂ ਸੰਦੀਪ, ਦਿੱਤੇ ਗਏ ਕੋਈ ਗੱਲ ਨਹੀਂ, ਅੱਗੇ ਤੋਂ ਵੀ ਨਾ ਚੇਤਾ ਰੱਖਣਾ ਵਾ, ਉਹਦੇ ਕੋਲ ਪੈਸਾ ਲੈ ਕੇ ਨਹੀਂ ਵਰਤਣਾ, ਠੀਕ ਹੈ ਨਾ?
ਉਹ ਮੇਰਾ ਕਿਹੜਾ ਜੀ ਕਰਨ ਡਿਆ ਸੀ ਕਿ ਉਹ ਪੈਸੇ ਦੇਣ, ਮੇਰੀ ਵੀ ਮਜਬੂਰੀ ਸੀ, ਹੁਣ ਮੈਂ ਕੀ ਕਰਦੀ।
ਚੱਲ ਇਹ ਤੇ ਗੱਲ ਠੀਕ ਆ, ਮੈਂ ਚੱਲਿਆ ਪੈਸੇ ਕਢਵਾਉਣ, ਉਹਨਾਂ ਨੂੰ ਪੈਸੇ ਚਾਹੀਦੇ ਆ। ਤੇ ਨਾਲੇ ਨਾ ਉਹ ਕਹਿਣ ਡੇ ਸੀ ਵੀ ਝੋਨਾ ਉਧਰ ਵੀ ਵਢਾਉਣਾ ਵਾ, ਬੱਦਲ ਹੋਣ ਡਿਆ ਉਤੋਂ, ਪਹਿਲਾਂ ਆਪਣਾ ਵਢਵਾ ਲਈਏ ਫਿਰ ਉਧਰ ਵੀ ਜਾਣਾ ਵਾ।
ਚਲੋ ਕੋਈ ਗੱਲ ਨਹੀਂ, ਜਾਓ ਤੁਸੀਂ।
ਇਹ ਚੇਤੇ ਨਾਲ ਪੈਸੇ ਦੇ ਦੀ।
ਕੋਈ ਗੱਲ ਨਹੀਂ, ਮੈਂ ਫੜਾ ਦਿੰਨੀ ਆ।
ਆ ਤੇ ਆ ਗਿਆ ਹੋ ਕੇ ਮੈਂ।
ਠੀਕ ਆ। ਮੀਸਣੀ ਜੀ ਨਾ ਕਿੱਡੀ ਚਲਾਕ ਵਾ, ਕਿੱਡੀ ਛੇਤੀ ਦੱਸ ਦਿੱਤਾ ਵਾ ਮੈਂ ਸੂਟ ਲੈ ਕੇ ਦਿੱਤੇ ਆ, ਪੈਸੇ ਮੈਂ ਦਿੱਤੇ ਸੀ। ਫਿਰ ਕੀ ਹੋ ਗਿਆ ਸੀ ਜੇ ਦੋ ਸੂਟ ਲੈ ਹੀ ਦਿੱਤੇ ਸੀ? ਤੇ ਇੱਥੇ ਖਾਣ ਨਹੀਂ ਰਹੀ ਉਦਣ ਦੀ, ਜਿੱਦਣ ਦੀ ਆਈ ਆ। ਜਿੱਦਣ ਦੀ ਆਈ ਆ ਵੰਨ ਸਵੰਨਾ ਖਾਣ ਡਈ ਆ, ਵੰਨ ਸਵੰਨਾ ਪਾਉਣ ਡਈ, ਉਹ ਕਿੱਥੋਂ ਆਉਣ ਡੇ ਪੈਸੇ? ਕਿੱਡੀ ਚਲਾਕ ਬਣਦੀ ਸੀ, ਪੈਸੇ ਮੈਂ ਦਿੱਤੇ ਆ। ਕੋਈ ਗੱਲ ਨਹੀਂ, ਆਹ ਪੈਸੇ ਤਾਂ ਨਹੀਂ ਹੁਣ ਮੈਂ ਦਿੰਦੀ ਇਹਨੂੰ, ਕੋਈ ਨਾ ਕੋਈ ਬਹਾਨਾ ਮੈਂ ਕੱਢ ਹੀ ਲੈਣਾ ਫੇਰ। ਨਾਲੇ ਨਾ ਕਿੱਡਾ ਸੁਣਾਉਣ ਡਈ ਸੀ, ਉੱਥੇ ਵੀ ਜਾਓ ਤੇ ਝੋਨਾ ਝਾਨਾ ਵਢਾਉਣ ਵਾਲਾ ਵਢਾ ਕੇ ਆਓ। ਕਿੱਡੇ ਇਹਨੇ ਨੌਕਰ ਰੱਖੇ ਆ ਨਾ। ਦੀਦੀ ਹੋ ਗਈ ਸਫਾਈ?
ਹਾਂ ਸੰਦੀਪ, ਬਸ ਇਹੋ ਰਹਿ ਗਿਆ ਸੀ ਇੰਨਾ ਕੁ।
ਅੱਛਾ ਅੱਛਾ, ਮੈਂ ਵੀ ਨਾ ਕੰਮ ਆਈ ਸੀ ਤੁਹਾਡੇ ਵੱਲ।
ਹਾਂ ਦੱਸ, ਕੀ ਕੰਮ ਸੀ?
ਉਦਣ ਆਪਾਂ ਦੀਦੀ ਸ਼ਹਿਰ ਨਹੀਂ ਗਏ ਸੀ ਤੇ ਸ਼ਹਿਰੋਂ ਲਿਆਂਦੇ ਸੀ ਜਿਹੜੇ ਸੂਟ, ਤੇ ਉਹ ਪੈਸੇ ਦੇਣ ਦਾ ਮੈਨੂੰ ਚੇਤਾ ਭੁੱਲ ਗਿਆ ਸੀ। ਆ ਰੌਲੇ ਗੋਲੇ ਦੇ ਵਿੱਚ ਨਾ ਮੈਨੂੰ ਖਿਆਲ ਨਹੀਂ ਰਿਹਾ ਕਿ ਪੈਸੇ ਉਦੋਂ ਤੁਸੀਂ ਦਿੱਤੇ ਸੀ। ਤੇ ਇਹ ਸਗੋਂ ਮੈਨੂੰ ਕਹਿਣ ਡੇ ਸੀ, ਕਹਿੰਦੇ ਸੀ ਕਿ ਤੂੰ ਦੀਦੀ ਦੇ ਪੈਸੇ ਦਿੱਤੇ ਨਹੀਂ ਆ, ਤੇ ਮੈਂ ਪੈਸੇ ਫੜਾਉਣ ਆਈ ਸੀ ਤੁਹਾਨੂੰ।
ਆ ਪੈਸੇ ਰੱਖ ਲਓ ਦੀਦੀ ਆਪਣੇ।
ਜਾ ਸੰਦੀਪ, ਕੁਛ ਨਹੀਂ ਹਾਲ ਇਹਦਾ ਵੀ, ਇਹਨੇ ਤੇਰੇ ਤੱਕ ਗੱਲ ਪਹੁੰਚਾ ਵੀ ਦਿੱਤੀ ਆ। ਉਹ ਤੇ ਮੈਂ ਉਦਾਂ ਇਹਨੂੰ ਏਟੀਐਮ ਦਿੱਤਾ ਸੀ ਵੀ ਜਾ ਪੈਸੇ ਕਢਾ ਲਿਆ, ਤੇ ਆਂਦਾ ਵੀ ਪਹਿਲੇ ਪੈਸੇ ਕਿੱਥੇ ਗਏ ਆ, ਤੇ ਮੈਂ ਤਾਂ ਉਦਾਂ ਹੀ ਇਹਨੂੰ ਕਹਿਤਾ ਵੀ ਕੱਪੜਿਆਂ ਤੇ ਦੇਤੇ ਆ। ਦੱਸ ਤੂੰ ਪੈਸੇ ਦੇਤੇ ਚਾਹੇ ਮੈਂ ਦੇਤੇ, ਇੱਕ ਹੀ ਗੱਲ ਵਾ ਨਾ। ਐਵੇਂ ਜਾਣ ਕੇ ਆ ਤੇ ਨਾ ਉਧਰੋਂ ਉਧਰ ਹੀ ਨਾ ਧਾਰ ਚੜਨ ਵਾਲੀ ਗੱਲ ਵਾ ਫਿਰ। ਤੇ ਫਿਰ ਕੀ ਹੋ ਗਿਆ ਮੈਂ ਪੈਸੇ ਦੇਤੇ ਤੇ ਮੈਂ ਨਹੀਂ ਪੈਸੇ ਲੈਣੇ ਹੈਗੇ।
ਵੇਖਾਂ ਕਿੱਡੇ ਪਲਾਲ ਕਰਨ ਡਈ ਆ। ਕੋਈ ਗੱਲ ਨਹੀਂ, ਮੈਂ ਵੀ ਉੱਪਰੋਂ ਉੱਪਰੋਂ ਹੀ ਕਹਿਣ ਡਈ ਸੀ, ਲੈਣੇ ਆ ਪੈਸੇ ਲੈ, ਨਹੀਂ ਤੇ ਤੇਰੀ ਮਰਜ਼ੀ ਆ, ਮੈਂ ਕਿਹੜਾ ਦੇ ਦੇਣੇ ਤੈਨੂੰ ਹੁਣ। ਨਹੀਂ ਨਹੀਂ ਦੀਦੀ, ਪੈਸੇ ਫੜ ਲਓ ਤੁਸੀਂ। ਇਹਨਾਂ ਨੂੰ ਪਤਾ ਲੱਗ ਗਿਆ ਨਾ, ਇਹਨਾਂ ਨੇ ਫੇਰ ਮੈਨੂੰ ਗੁੱਸੇ ਹੋਣਾ ਵਾ ਕਿ ਤੂੰ ਦੀਦੀ ਨੂੰ ਪੈਸੇ ਕਿਉਂ ਨਹੀਂ ਦਿੱਤੇ। ਕੋਈ ਗੱਲ ਨਹੀਂ, ਫੇਰ ਸ਼ਹਿਰ ਜਾਵਾਂਗੇ ਨਾ, ਫੇਰ ਸਮਾਨ ਲੈ ਦਿਓ ਕੋਈ, ਫਿਰ ਕੀ ਆ।
ਉਹ ਰਹਿਣ ਦੇ ਸੰਦੀਪ, ਚੱਲ ਕੋਈ ਨਹੀਂ, ਇਦਾਂ ਕਰ ਲੈਨੇ ਆ, ਐਰਕਾਂ ਵਾਲੇ ਜਿਹੜੇ ਕੱਪੜੇ ਆ ਨਾ ਉਹ ਸਮਝ ਲਓ ਵੀ ਮੇਰੇ ਵੱਲੋਂ ਆ, ਜਦੋਂ ਫੇਰ ਬਣਾਉਣੇ ਆ ਨਾ ਫਿਰ ਤੁਸੀਂ ਮੈਨੂੰ ਬਣਾ ਦਿਓ, ਹਿਸਾਬ ਬਰਾਬਰ ਹੋ ਜਾਊਗਾ।
ਚਲੋ ਅਸੀਂ ਕਿਹੜਾ ਕੁਝ ਵੰਡਿਆ ਵਾ, ਅਸੀਂ ਨਾਲੇ ਨਨਾਣ ਭਰਜਾਈ ਥੋੜੀ ਆ, ਭੈਣਾਂ ਭੈਣਾਂ ਵਾ ਆਪਾਂ।
ਤੇ ਆਪੇ ਤੂੰ ਕਹੀ ਜਾਨੀ ਆ ਵੀ ਅਸੀਂ ਭੈਣਾਂ ਭੈਣਾਂ ਵਾਂ, ਤੇ ਫਿਰ ਪੈਸੇ ਕਾਹਤੋਂ ਦੇਣ ਡਈ ਆ? ਚੁੱਪ ਕਰਕੇ ਤੇ ਰੱਖ ਲੈ ਇਹਨਾਂ ਨੂੰ।
ਮੈਨੂੰ ਇਹ ਵਾ ਕਿ ਇਹ ਨਾ ਗੁੱਸੇ ਹੋਣ ਮੈਨੂੰ ਫੇਰ।
ਉਹ ਨਹੀਂ ਹੁੰਦਾ ਇਹ ਗੁੱਸੇ, ਇਹ ਤਾਂ ਉਦਾਂ ਹੀ ਬਸ ਨਿੱਕੀ ਜੀ ਗੱਲ ਨੂੰ ਫੜ ਲੈਂਦਾ ਵਾ, ਬਸ ਮਾੜੀ ਜੀ ਇੰਨਾ ਕਰ ਦੋ ਤੇ।
ਮੇਰਾ ਵੀ ਨਾ ਦਿਮਾਗ ਖਰਾਬ ਹੋ ਗਿਆ ਉਦਣ, ਇੱਕ ਮੈਨੂੰ ਇੰਨੇ ਸਤਾਇਆ ਸੀ, ਉਹਦੇ ਚੱਕਰ 'ਚ ਮੈਨੂੰ ਚੇਤਾ ਭੁੱਲ ਗਿਆ ਪੈਸੇ ਦੇਣ ਦਾ।
ਉਹ ਚੱਲ ਕੋਈ ਗੱਲ ਨਹੀਂ, ਐਵੇਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਦੀ ਟੈਨਸ਼ਨ ਨਹੀਂ ਲਈਦੀ ਹੋਈਦੀ, ਜਾ ਜਾ ਕੇ ਤੇ ਪੈਸੇ ਰੱਖ।
ਰੱਖ ਲਓ ਦੀਦੀ ਤੁਸੀਂ।
ਉਹ ਨਹੀਂ ਨਹੀਂ, ਜਾ ਰੱਖ ਤੂੰ ਜਾ ਕੇ। ਚੱਲ ਮੈਂ ਵੇਖਾਂ ਫਿਰ ਕੋਈ ਕੰਮ।
ਚਲੋ ਠੀਕ ਆ। ਚੱਲ ਕਹਿੰਦੇ ਹੁੰਦੇ ਆ ਨਾ, ਸੱਪ ਵੀ ਮਰ ਗਿਆ ਤੇ ਡੰਡਾ ਵੀ ਬਚ ਗਿਆ। ਆਹ ਤੇ ਉਹੀ ਗੱਲ ਹੋਈ ਆ, ਦੋ ਸੂਟ ਫਰੀ ਤੇ ਮਿਲ ਗਏ ਆ, ਨਾਲ ਪੈਸੇ ਵੀ ਮਿਲ ਗਏ। ਇਹਨਾਂ ਨੂੰ ਕਿਹੜਾ ਪਤਾ ਲੱਗਣ ਡਿਆ ਵਾ ਪੈਸੇ ਦਿੱਤੇ ਆ ਜਾਂ ਨਹੀਂ ਦਿੱਤੇ। ਇਹਨਾਂ ਕੋਲ ਵੀ ਮੈਂ ਸੱਚੀ ਹੋ ਜਾਣਾ ਵਾ ਤੇ ਇਹਨਾਂ ਵੱਲੋਂ ਵੀ ਸੱਚੀ ਹੋ ਗਈ ਆ। ਚੱਲ ਪੈਸੇ ਤੇ ਸਾਂਭ ਕੇ ਰੱਖਾਂ।